ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ, ਉਹ ਇੱਥੋਂ ਹੀ ਲੜਨਾ ਚਾਹੀਦਾ। ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਬਾਅਦ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਕਿ ਮਜੀਠੀਏ ਦੇ ਉੱਤੇ ਸੈਸ਼ਨ ਬੁਲਾਉਣ ਦੀ ਕੀ ਲੋੜ ਆ? ਸੈਸ਼ਨ ਬੁਲਾਵੋ ਐਜੂਕੇਸ਼ਨ ਦੇ ਉੱਤੇ, ਸੈਸ਼ਨ ਬੁਲਾਵੋ ਹੈਲਥ ਦੇ ਉੱਤੇ, ਸੈਸ਼ਨ ਬੁਲਾਓ ਨੌਜਵਾਨਾਂ ਨੂੰ ਨੌਕਰੀ ਕਿਵੇਂ ਦਿੱਤੀ ਜਾਊਗੀ। ਮੇਰੀ ਲੜਾਈ ਹੋਊਗੀ। ਆ ਕੇਆਰਪੀਐਲ ਆ ਨਾ, ਕੇਆਰਪੀਐਲ ਜ਼ਿਲ੍ਹੇ ਦੇ ਵਿੱਚ ਪੈਪਸੀ ਫੈਕਟਰੀ ਆ ਨਾ, ਜੇ ਧੂਰੀ ਦੇ ਵਿੱਚ ਵੱਡੀ ਇੰਡਸਟਰੀ ਆ ਤਾਂ ਸੱਠ ਸੱਤਰ ਪਰਸੈਂਟ ਸਾਡੇ ਲੋਕਲ ਬੰਦਿਆਂ ਨੂੰ ਉਹਦੇ 'ਚ ਰੋਜ਼ਗਾਰ ਮਿਲਣਾ ਚਾਹੀਦਾ। ਇਹ ਮੇਰੀ ਲੜਾਈ ਹੋਊਗੀ। ਟਰੱਕ ਯੂਨੀਅਨ ਵਾਲਿਆਂ ਨੂੰ ਇਹਨਾਂ ਦੇ ਸਾਹਮਣੇ ਇਹ ਮੰਨਦੇ ਨਹੀਂ ਸੀ, ਕਿਉਂਕਿ ਆਪਦੇ ਆਪ ਨੂੰ ਬਹੁਤ ਵੱਡੇ ਸਮਝਦੇ ਨੇ ਇਹ ਵਪਾਰਕ। ਤਾਂ ਕਦੇ ਟਰੱਕ ਯੂਨੀਅਨ ਤੋਂ ਪੁੱਛ ਲਿਓ, ਪਹਿਲੀ ਵਾਰ 'ਚ ਹੀ ਪੈਸੇ ਵਧਾ ਕੇ ਦਿੱਤੇ ਸੀ ਹਰੇਕ ਗੇੜੇ ਦੇ। ਤਾਂ ਤੁਹਾਡਾ ਲੀਡਰ ਤਕੜਾ ਹੋਣਾ ਚਾਹੀਦਾ, ਸਾਥ ਤੁਹਾਡਾ ਮੈਨੂੰ ਸਾਰਿਆਂ ਦਾ ਚਾਹੀਦਾ, ਜਿਹਦੇ ਨਾਲ ਮਰਜ਼ੀ ਮੱਥਾ ਲਵਾ ਦਿਓ, ਕਦੇ ਮਗਰ ਨਾ ਪਹਿਲਾਂ ਹਟਿਆ ਨਾ ਅੱਜ ਹਟਿਆ। ਜਿੱਥੇ ਧੱਕਾ ਹੋਊਗਾ ਤੁਸੀਂ ਬਸ ਛੋਟੇ ਭਰਾ ਨੂੰ ਇੰਨੀ ਕੁ ਬੇਨਤੀ ਕਰਿਓ, ਜਿਹਦੀ ਕੋਈ ਗੱਲ ਨਹੀਂ ਸੁਣਦਾ ਉਹ ਦਲਵੀਰ ਸਿੰਘ ਗੋਲਡੀ ਨੂੰ ਟੈਲੀਫੋਨ ਕਰਕੇ ਦੇਖ ਲਿਓ ਇੱਕ ਵਾਰ। ਜਿਵੇਂ ਰੰਧਾਵੇ ਨੇ ਕਿਹਾ ਰਾਹ ਪਏ ਜਾਣੀ ਹੈ ਜਾਂ ਵਾਹ ਪਏ ਜਾਣੀ ਹੈ, ਕਿਉਂਕਿ ਇਹ ਮੈਂ ਉਹ ਲੋਕਾਂ ਲਈ ਕਹਿ ਰਿਹਾ ਗੱਲ, ਕਿਉਂਕਿ ਲਾਈਵ ਚੱਲ ਰਿਹਾ, ਕਿਤੇ ਬਾਹਰ ਵੀ ਕਿਸੇ ਖੱਬੇ ਸੱਜੇ ਕਿਸੇ ਹਲਕੇ ਦੇ ਵਿੱਚ ਕੋਈ ਧੱਕਾ ਹੋ ਰਿਹਾ ਹੋਵੇ ਤਾਂ ਇੱਕ ਵਾਰ ਜ਼ਰੂਰ ਯਾਦ ਕਰਿਓ, ਜਿੰਨਾ ਹੋ ਸਕਿਆ ਤੁਹਾਡੇ ਨਾਲ ਖੜਨ ਦੀ ਕੋਸ਼ਿਸ਼ ਕਰਾਂਗਾ। ਤੇ ਹਰ ਇੱਕ ਲਿਸਟ ਤਿਆਰ ਕਰਿਓ, ਕੱਲੀਆਂ ਇਹ ਨਹੀਂ ਵੀ ਆਪਾਂ ਉਰੋਂ ਸ਼ੁਰੂ ਹੋ ਗਏ ਹਰੇਕ ਦੁੱਖ ਸੁੱਖ ਦੇ ਵਿੱਚ, ਜਿਵੇਂ ਆਪਾਂ ਅੱਗੇ ਟੱਚ ਆ, ਹੁਣ ਤੋਂ ਥੋੜਾ ਜਿਹਾ ਆਪਾਂ ਹੋਰ ਇਹਨੂੰ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਕਾਮਯਾਬ ਕਰੀਏ। ਰਾਜਾ ਵੜਿੰਗ ਜੀ ਦਾ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ, ਜੇ ਉਹਨਾਂ ਨੇ ਸਾਰੀ ਪਲੈਨਿੰਗ ਕਰੀ ਤਾਂ ਇਹ ਕੋਆਰਡੀਨੇਟਰਸ ਲੱਗੇ, ਤਾਂ ਇਹ ਹਲਕੇ ਦੇ ਬੰਦਿਆਂ ਨਾਲ ਜਾ ਕੇ ਗੱਲ ਕਰਦੇ ਨੇ, ਤਾਂ ਇਹ ਉਰੇ ਦੀ ਜਿਹੜੀ ਭਾਵਨਾ ਹਾਈ ਕਮਾਂਡ ਨੂੰ ਦੱਸ ਸਕਦੇ ਨੇ। ਸੋ ਵੱਡੇ ਵੀਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਰਾਹੁਲ ਗਾਂਧੀ ਜੀ, ਉਹ ਬੰਦਾ ਹਰੇਕ ਨੂੰ ਨਾਰਮਲ ਜਿਹਾ ਲੱਗਦਾ, ਪਰ ਉਹ ਬੰਦੇ ਨੇ ਬਿਹਾਰ ਦੇ ਵਿੱਚ ਜਿਹੜਾ ਪਰਦਾਫਾਸ਼ ਕਰਿਆ, ਜਿਹੜੀਆਂ ਜਿਵੇਂ ਪਹਿਲਾਂ ਮੌੜ ਸਾਹਿਬ ਕਹਿ ਕੇ ਹਟੇ ਨੇ ਵੀ ਬਾਹਰਲੇ ਬੰਦਿਆਂ ਨੂੰ ਬੁਲਾ ਕੇ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਣਗੀਆਂ, ਇਹ ਹਰੇਕ ਜਗ੍ਹਾ ਤੇ ਕਰ ਰਹੇ ਨੇ। ਉੱਥੇ ਬਾਹਰਲਿਆਂ ਦੀਆਂ ਬੰਦਿਆਂ ਦੀਆਂ ਵੋਟਾਂ, ਕਿਉਂਕਿ ਤਿੰਨ ਚਾਰ ਹਜ਼ਾਰ ਵੋਟ ਦਾ ਫਰਕ ਹੁੰਦਾ, ਜੇ ਇੱਕ ਪਾਸੇ ਨੂੰ ਪੈ ਗਈ ਤਾਂ ਸਮਝ ਲਓ ਕੀ ਹੋ ਗਿਆ। ਤਾਂ ਆਪਦੀ ਆਪਦੀ ਵੋਟਰ ਸੂਚੀ ਦੇ ਉੱਤੇ ਬੂਥ ਦੇ ਹਿਸਾਬ ਨਾਲ ਨਿਗਾਹ ਪੂਰੀ ਰੱਖਣੀ ਆ ਵੀ ਕੋਈ ਬਾਹਰਲਾ ਬੰਦਾ ਤਾਂ ਨਹੀਂ, ਅਣਪਛਾਤਾ ਬੰਦਾ ਤਾਂ ਨਹੀਂ, ਕਿਉਂਕਿ ਜਿਹੜੇ ਆਪਣੇ ਪੋਲਿੰਗ ਏਜੰਟ ਹੁੰਦੇ ਨੇ ਉਹਨੂੰ ਕੱਲੇ ਕੱਲੇ ਬੰਦੇ ਦੀ ਫੋਟੋ ਦਾ ਪਤਾ ਹੁੰਦਾ ਵੀ ਆਹ ਬੰਦਾ ਉਰੇ ਦਾ ਹੈਗਾ ਜਾਂ ਨਹੀਂ। ਇਹ ਬਹੁਤ ਗੰਭੀਰ ਮੁੱਦਾ, ਇਹ ਬਹੁਤ ਸਿੰਸੀਅਰ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਐਂ ਦੇਖ ਰਹੀ ਆ ਵੀ ਜਾਂ ਤਾਂ ਝਾੜੂ ਵਾਲਿਆਂ ਦੀ ਬਾਂਹ ਮਰੋੜ ਕੇ, ਕਿਉਂਕਿ ਉੱਤੋਂ ਇਹਨਾਂ ਦੇ ਕੇਜਰੀਵਾਲ ਬੌਸ ਹੋਰੀ, ਉਹਨਾਂ ਦੀ ਬਾਂਹ ਮਰੋੜ ਕੇ ਜਾਂ ਤਾਂ ਇਹਨਾਂ ਨਾਲ ਸਮਝੌਤਾ ਕਰਾਂਗੇ ਤੇ ਜਾਂ ਅਕਾਲੀ ਦਲ ਨਾਲ।
ਤਕਰੀਬਨ ਸਾਰੇ ਪਿੰਡਾਂ ਦੇ ਅੱਜ ਜਦੋਂ ਹੁਣ ਮੈਂ ਪਿੰਡਾਂ ਦੇ ਵਿੱਚ ਜਾ ਰਿਹਾ, ਮੈਂ ਉਹ ਬੰਦਿਆਂ ਦਾ ਬਹੁਤ ਧੰਨਵਾਦ ਕਰਦਾ। ਕਈ ਸਿਆਣੇ ਸੂਝਵਾਨ ਬੰਦੇ ਅਕਾਲੀ ਦਲ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਪਹਿਲਾਂ ਕੰਮ ਕਰਿਆ, ਉਹ ਮੇਰਾ ਸਾਥ ਦੇ ਰਹੇ ਨੇ ਤੇ ਖੁੱਲੇ ਤੌਰ ਤੇ ਕਈ ਬੰਦੇ ਇੱਥੇ ਵੀ ਬੈਠੇ ਨੇ ਆਪਣੇ, ਤੇ ਉਹ ਕਹਿੰਦੇ ਨੇ ਵੀ ਸਾਨੂੰ ਤਾਂ ਸਾਡਾ ਬੱਚਾ ਚਾਹੀਦਾ, ਅਸੀਂ ਤਾਂ ਤੇਰੀ ਸੋਚ ਦੇ ਨਾਲ ਚੱਲ ਰਹੇ ਹਾਂ। ਕਈ ਬੰਦੇ ਪੇਦਨੀ ਵਾਲੇ ਬੈਠੇ ਨੇ ਉਰੇ, ਪੇਦਨੀ ਵਾਲੇ ਬੈਠੇ ਨੇ ਤੇ ਬਾਈ ਰਾਜਵੀਰ ਹੋਰੀ ਉਹ ਬੈਠੇ ਨੇ, ਆਹ ਸਾਰੇ ਗੁਰਿੰਦਰ ਹੋਰੀ, ਇਹ ਸਾਰੇ ਵਿਚਾਰੇ ਦੂਜੇ ਪਾਸੇ ਕੰਮ ਕਰਦੇ ਸੀ, ਅੱਜ ਇਹ ਤੁਹਾਡੇ ਭਰਾ ਦੇ ਨਾਲ ਖੜੇ ਨੇ। ਇਧਰੋਂ ਟਟੋਗਲ ਦੀ ਗੱਲ ਕਰੀਏ, ਖੇੜੀ ਜੱਟਾਂ ਦੀ ਗੱਲ ਕਰੀਏ, ਤਾਂ ਸਾਰੇ ਬੰਦੇ ਮੇਰਾ ਸਾਥ ਦੇ ਰਹੇ ਨੇ।